ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ ਸਤਿ ਸ੍ਰੀ ਅਕਾਲ। ਔਰ ਮੇਰੇ ਲਈ ਕੋਈ ਇਸ ਤਰ੍ਹਾਂ ਦੀਆਂ ਜਿਹੜੀਆਂ ਸਟੇਜਸ ਨੇ ਮੇਰੇ ਲਈ ਕੋਈ ਨਵੀਆਂ ਨਹੀਂ। ਕਿਉਂਕਿ ਮੈਂ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਇੰਟਰ ਕਾਲਜ ਤੇ ਜੋਨਲ ਯੂਥ ਫੈਸਟੀਵਲਾਂ ਦੀ ਪ੍ਰੋਡਕਸ਼ਨ ਆ। ਕਿਉਂਕਿ ਅਸੀਂ ਵੀ ਬਹੁਤ ਕਰਮਜੀਤ ਮੇਰੇ ਨਾਲ ਹੁੰਦਾ ਸੀ। ਗਿਲ ਸਾਹਿਬ ਤੇ ਜੀ ਇਹ ਵੀ ਨਾਲ ਹੁੰਦੇ ਸੀ ਤੇ ਅਸੀਂ ਕੋਈ ਇੰਟਰ ਕਾਲਜ ਕੰਪੀਟੀਸ਼ਨ ਚਾਹੇ ਕ ਵਿਤਾਉ ਚਾਰਨ ਮੁਕਾਬਲਾ ਛੱਡਦੇ ਨਹੀਂ ਸੀ ਇਹ ਜਿਹੜੀ ਆ ਜਿਹੜੇ ਬੱਚੇ ਬੈਠੇ ਇਹਨਾਂ ਨੇ ਪਰਫਾਰਮ ਕਰਨਾ ਇਹ ਜਿਹੜੀ ਸਟੇਜ ਆ ਇਹ ਬਹੁਤ ਵਧੀਆ ਇੱਕ ਇਸ ਤਰ੍ਹਾਂ ਦਾ ਪਲੇਟਫਾਰਮ ਹੈ ਇੱਥੋਂ ਨਿਕਲ ਕੇ ਬਹੁਤ ਵੱਡੇ ਵੱਡੇ ਕਲਾਕਾਰ ਇੱਥੋਂ ਨਿਕਲ ਕੇ ਬਹੁਤ ਵੱਡੇ ਵੱਡੇ ਰੰਗ ਕਰਮੀ ਔਰ ਦੇਸ਼ ਦਾ ਨਾਮ ਉੱਚਾ ਕਰਨ ਵਾਲੇ ਆਪਣਾ ਨਾਮ ਉੱਚਾ ਕਰਨ ਵਾਲੇ ਇਹ ਮੌਕਾ ਬਹੁਤ ਬੈਸਟ ਉਮਰ ਦੇ ਵਿੱਚ ਮਿਲਦਾ ਹੈ ਇੱਥੇ ਪਰਫਾਰਮ ਕਰਨ ਦਾ ਮੈਂ ਤੁਹਾਨੂੰ ਦੱਸ ਦੇਣਾ ਜਦੋਂ ਸੁਨਾਮ ਕਾਲਜ ਦੇ ਵਿੱਚ ਮੈਂ ਸ਼ਹੀਦ ਉਦਮ ਸਿੰਘ ਗਵਰਨਮੈਂਟ ਕਾਲਜ ਸੁਨਾਮ ਦਾ ਵਿਦਿਆਰਥੀ ਹਾਂ ਜਦੋਂ ਸੁਨਾਮ ਕਾਲਜ ਦੇ ਵਿੱਚ ਯੂਥ ਫੈਸਟੀਵਲ ਹੋਇਆ ਤਾਂ ਮੈਨੂੰ ਵੀ ਯਾਰਾਂ ਦੋਸਤਾਂ ਨੇ ਪੰਪ ਭਰ ਕੇ ਸਟੇ ਤੇ 4 ਤੱਕ ਨੇ ਚੜ ਜਾ ਚੜ ਜਾ ਕੁਛ ਨਹੀਂ ਹੁੰਦਾ ਮੈਂ ਕਦੇ ਗਿਆ ਨਹੀਂ ਸੀ ਕਰਿਆ ਨਹੀਂ ਸੀ ਨਾ ਮੈਨੂੰ ਕੋਈ ਚਲੋ ਵੈਸੇ ਕਲਾਸ ਚ ਚਲੋ ਯਾਰਾਂ ਦੋਸਤਾਂ ਨਾਲ ਜਿਵੇਂ ਕੰਟੀਨ ਚ ਬੈਠੇ ਜਾਂ ਚਲੋ ਗੱਲਬਾਤ ਕਰਦੇ ਰਹਿੰਦੇ ਸੀ ਤੇ ਜਦੋਂ ਮੈਂ ਇਦਾਂ ਦੇਖਿਆ ਸਾਰਾ ਇਹ ਮਾਹੌਲ ਉਸ ਦਿਨ ਮੈਨੂੰ ਆ ਜਿਹੜਾ ਲੈਕਚਰ ਸਟੈਂਡ ਹੈ ਉਸ ਦਿਨ ਮੈਨੂੰ ਇਹਦੀ ਅਹਿਮੀਅਤ ਇਹਦੀ ਕੀਮਤ ਦਾ ਪਤਾ ਲੱਗ ਗਿਆ ਤਾੜੀਆਂ ਬਾਅਦ ਚ ਮਾਰ ਲਓ ਪਹਿਲਾਂ ਪੂਰੀ ਗੱਲ ਸੁਣ ਲਓ ਇੱਕ ਆਦੇਵਸਤ ਹੈ ਜੇ ਲੱਤਾਂ ਕੰਬਦੀਆਂ ਹੋਣ ਤਾਂ ਦਿਸਦੀਆਂ ਨਹੀਂ ਬਸ ਮੇਰੀਆਂ ਲੱਤਾਂ ਕੰਬੀਆਂ ਨਹੀਂ ਸੀ ਇਹ ਦੇ ਕਰਕੇ ਨਜ਼ਰ ਨਹੀਂ ਆਉਂਦੀਆਂ ਸੀ ਅੱਗੇ ਬੜੀ ਵਧੀਆ ਚੀਜ਼ ਐ ਇਹ ਮੈਂ ਸੋਚਦਾ ਸੀ ਅੱਜ ਇੱਕ ਵਾਰੀ ਸਟੇਜ ਤੋਂ ਉਤਰ ਜੀਏ ਸੁੱਖੀ ਸੰਦੀ ਮੈਂ ਦੁਆਰੇ ਜ਼ਿੰਦਗੀ ਚ ਨਹੀਂ ਸਥੇਤ ਤੇ ਜਾਣਾ ਕੀ ਪਤਾ ਸੀ ਪ੍ਰਮਾਤਮਾ ਨੇ ਸਾਰੀ ਜ਼ਿੰਦਗੀ ਉਸ ਸੇਜਾਂ ਤੇ ਲਿਖੀ ਹੋਈ ਸੀ ਕੀ ਪਤਾ ਲੱਗਦਾ ਸੋਚਿਆ ਸੋਚਣਾ ਹੋਈ ਹੈ ਜੋ ਸੋਚਿਆ ਲੱਖ ਵਾਰ بڑے ਕੰਪੀਟੀਸ਼ਨ ਚ ਗਏ ਜਿੱਤੇ ਕਈ ਜਗ੍ਹਾ ਤੇ ਹਾਰੇ ਵੀ ਪਰ ਮੈਂ ਜਿਹੜੇ ਅੱਜ ਜਿੱਤੇ ਨੇ ਮੈਂ ਉਹਨਾਂ ਨੂੰ ਵਧਾਈ ਦੇਣੀ ਚਾਹਣਾ ਨਾਲ-ਨਾਲ ਮੈਂ ਉਹਨਾਂ ਨੂੰ ਇਹ ਵੀ ਕਹਿਣਾ ਹੀ ਚਾਹਾਂ ਕਿ ਹੰਕਾਰ ਨਹੀਂ ਕਰਨਾ ਜਿੱਤ ਕੇ ਕਿਉਂਕਿ ਫਸਟ ਆਉਣ ਵਾਲੇ ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ ਹੈ ਜੇ ਉਹ ਨਾ ਹੁੰਦੇ ਮੁਕਾਬਲਾ ਹੋਣੇ ਨਹੀਂ ਸੀ ਫਿਰ ਵੀ ਕਈ ਵਾਰੀ ਜੱਜਮੈਂਟ ਨਾਲ ਵੀ ਸ਼ਿਕਵੇ ਰਹਿ ਜਾਂਦੇ ਨੇ ਪਤਾ ਨਹੀਂ ਜੱਜਾਂ ਨੇ ਸਾਨੂੰ ਠੀਕ ਨਹੀਂ ਜੱਜ ਕੀਤਾ ਜਦ ਕਈ ਵਾਰੀ ਰਿਹਸਲਾਂ ਕੀਤੀਆਂ ਹੁੰਦੀਆਂ ਨੇ ਸਟੇਜ ਤੇ ਟਾਈਮਿੰਗ ਉਸ ਤਰ੍ਹਾਂ ਦੀ ਨਹੀਂ ਬਣਦੀ ਕਿ ਰੈਸਲਾ ਚ ਕਿਉਂਕਿ ਹੁਣ ਜਿਹੜੇ ਮੁੰਡੇ ਅੱਜ ਹੁਣ ਪਰਫਾਰਮ ਕਰਕੇ ਗਏ ਤੋਂ ਪਹਿਲਾਂ ਲੁੱਡੀ ਚ ਹੁਣ ਆ ਮੁੰਡੇ ਤਿਆਰ ਨੇ ਇਹ ਕੋਈ ਇਹ ਥੋੜੀ ਹੈ ਕਿ ਇਦਾਂ ਹੀ ਆ ਕੇ ਇਹਨਾਂ ਨੇ ਰੈਸਲਾ ਕੀਤੀਆਂ ਕੱਲੇ ਕੱਲੇ ਡੱਗੇ ਤੇ ਢੋਲ ਦੇ ਡੱਗੇ ਤੇ ਰੈਸਲਾ ਕੀਤੀਆਂ ਸੋ ਥੱਲੇ ਬਹਿ ਕੇ ਹੂਟਿੰਗ ਕਰਨਾ ਬੜਾ ਆਸਾਨ ਹੈ ਜੀ ਸਟੇਜ ਤੇ ਪਰਫਾਰਮ ਕਰਨਾ ਬਹੁਤ ਔਖਾ ਸੋ ਹਰੇਕ ਨੂੰ ਐਪਰੀਸ਼ੀਏਟ ਕਰੋ ਘਟੁ ਘਟ ਐਫਰਟ ਤਾਂ ਕੀਤੀ ਨਾ ਕੋਸ਼ਿਸ਼ ਤਾਂ ਕੀਤੀ ਨਾ ਉਹਨੇ ਆ ਕੇ ਪਰਫਾਰਮ ਕਰਨ ਦੀ ਆਜ ਤਿੰਨ ਐਸਫਾਇਰ ਨਹੀਂ ਅਗਲੀ ਵਾਰ ਫਸਟ ਆ ਜਾਊਗਾ ਸਵਸੀ ਕਵਿਤਾ ਉਚਾਰਨ ਮੁਕਾਬਲੇ ਚ ਹਿਸਟਰੋਨਿਕਸ ਚ ਡਿਬੇਟ ਚ ਗੀਤ ਗਜ਼ਲ ਚ ਕਰਮਜੀਤ ਦੇ ਨਾਲ ਅਸੀਂ ਜਾਣਦੇ ਸੀ ਔਰ ਇੰਨਾ ਕਿ ਸਾਡਾ ਉਸ ਇਲਾਕੇ ਚ ਬਣ ਗਿਆ ਸੀਗਾ ਵੀ ਜਿੱਥੇ ਅਸੀਂ ਜਾ ਕੇ ਆਪ ਦਾ ਨਾਮ ਲਿਖਾਤਾ ਕਹਿੰਦੇ ਲੈ ਵੀ ਜਿੱਤ ਗਏ ਤਾਂ ਜਿੱਤ ਗਏ ਹਾਂ ਇਹ ਨਹੀਂ ਛੱਡਦੇ ਕਿਉਂਕਿ ਸਾਨੂੰ ਆਪਣੀ ਪਰਫਾਰਮੈਂਸ ਤੇ ਯਕੀਨ ਹੋ ਗਿਆ ਸੀ ਹੋਰ ਵਧੀਆ ਹੋਈ ਜਾਂਦੀ ਸੀ ਸੋ ਪਤਾ ਨਹੀਂ ਕਿੰਨੀਆਂ ਕਿ ਟਰਾਫੀਆਂ ਘਰੇ ਪਈਆਂ ਪਤਾ ਨਹੀਂ ਕਿੰਨੀਆਂ ਕਿ ਸਾਡੇ ਪ੍ਰਿੰਸੀਪਲ ਸਾਹਿਬ ਦੇ ਕਮਰੇ ਚ ਪਈਆਂ ਤੇ ਉਸ ਤੋਂ ਬਾਅਦ ਤਾਂ ਪਰਮਾਤਮਾ ਨੇ ਕਲਾਕਾਰੀ ਬਣਾਤੇ ਪਲੱਸ 2 ਚ ਪੜਦਾ ਸੀ ਜਦੋਂ ਸੁਪਰਸਟਾਰ ਬਣ ਗਏ ਫਿਰ ਉਸ ਵਾਰ ਪ੍ਰਮਾਤਮਾ ਨੇ ਇਧਰਲੇ ਪਾਸੇ ਲਿਆਂਦਾ ਇਹ ਵੀ ਨਹੀਂ ਸੋਚਿਆ ਸੀ ਕਦੇ ਕਿ ਜਿਹੜੇ ਯੂਥ ਫੈਸਟੀਵਲਾਂ ਦੀਆਂ ਸਟੇਜਾਂ ਤੇ ਜੱਜਮੈਂਟ ਦੀ ਵੇਟ ਕਰਿਆ ਕਰਾਂਗੇ ਉਹਨਾਂ ਯੂਥ ਫੈਸਟੀਵਲਾਂ 'ਚ ਕਦੇ ਚੀਫ ਗੈਸਟਰੀ ਬਣ ਕੇ ਜਾਇਆ ਕਰਾਂਗੇ ਕੁਦਰਤ ਹੈ ਕੁਦਰਤ ਪ੍ਰਮਾਤਮਾ ਤੁਸੀਂ ਵੀ ਇਹੀ ਕਰ ਸਕਦੇ ਹੋ ਬਿਲਕੁਲ ਆਪਣਾ ਡੇਢ ਇਰਾਦੇ ਔਰ ਆਪਣੀ ਮੰਜ਼ਿਲ अर्जुन ਵਾਂਗੂ ਸਿਰਫ ਮੱਛੀ ਦੀ ਆਖੀ ਨਜ਼ਰ ਆਵੇ ਬਸ ਆਪਣੇ ਗੋਲ ਤੈਅ ਕਰੋ ਬਹੁਤ ਟੈਲੈਂਟ ਹੈ ਤੁਹਾਡੇ ਚ ਚਾਹੇ ਵਕੀਲ ਬਣਨਾ ਚਾਹੁੰਦੇ ਹੋ ਚਾਹੇ ਡਾਕਟਰ ਬਣਨਾ ਚਾਹੁੰਦੇ ਹੋ ਇੰਜੀਨੀਅਰ ਬਣਨਾ ਚਾਹੁੰਦੇ ਹੋ ਆਈਐਸ ਜਾਣਾ ਚਾਹੁੰਦੇ ਹੋ ਆਈਪੀਐਸ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ ਇਰਾਦਾ ਚਾਹੀਦਾ ਕਿਸੇ ਦੇ ਕਹਤੇ ਨਹੀਂ ਹੋ ਸਕਦਾ ਇਹ ਕੰਮ ਵੀ ਉਹ ਬਣ ਜਾ ਅੰਦਰੋਂ ਾਂਡੇ ਦੀ ਕਿਸਮਤ ਚ ਟੁੱਟਣਾ ਲਿਖਿਆ ਆ ਗੱਲ ਨੋਟ ਕਰ ਲਿਓ ਾਂਡੇ ਦੀ ਕਿਸਮਤ ਚ ਟੁੱਟਣਾ ਲਿਖਿਆ ਾਂਡੇ ਨੇ ਟੁੱਟਣੀ ਟੁੱਟਣਾ ਪਰ ਜੇ ਉਹ ਆਂਡਾ ਬਾਹਰਲੀ ਫੋਰਸ ਨਾਲ ਟੁੱਟਦਾ ਤਾਂ ਉਹਦੇ ਅੰਦਰਲੀ ਜ਼ਿੰਦਗੀ ਖਤਮ ਪਰ ਜੇ ਉਹੀ ਆਂਡਾ ਅੰਦਰਲੀ ਫੋਰਸ ਨਾਲ ਟੁੱਟਦਾ ਤਾਂ ਜ਼ਿੰਦਗੀ ਸ਼ੁਰੂ ਇੰਨਾ ਕ ਫਰਕਾ ਬਸ ਆਪਣੇ ਅੰਦਰੋਂ ਫੁੱਟੋ ਕਿ ਤੁਸੀਂ ਕੌਣ ਹੋ ਬਾਹਰਲੀ ਫੋਰਸ ਨਾਲ ਕੁਝ ਨਹੀਂ ਹੋ ਸਕਦਾ ਮਾਪੇ ਕਹਿਣ ਲੱਗ ਜਾਂਦੇ ਡਾਕਟਰ ਬਣ ਜਾਣ ਸਾਰੇ ਡਾਕਟਰ ਬਣ ਕੇ ਮਰੀਜ਼ ਕੌਣ ਬਣੂਗਾ ਫਿਰ ਮੇਰੇ ਮਾਪੇ ਕਹਿੰਦੇ ਪਾਇਲਟ ਬਣ ਜਾ ਫਿਰ ਸਵਾਰੀਆਂ ਕੌਣ ਬਣਣਗੀਆਂ ਵੀ ਸਾਰੀ ਜਹਾਜ਼ ਚਲਾਉਣ ਲੱਗੇ ਕਿਸੇ ਨੇ ਸਾਡੇ ਵਰਗਾ ਵੀ ਬਣਨਾ ਹੁੰਦਾ ਸੋ ਇਸ ਕਰਕੇ ਅੱਜ ਜਿਹੜੇ ਬੱਚੇ ਜਿੱਤੇ ਨੇ ਜਦੋਂ ਘਰੇ ਜਾਣਗੇ ਇਹਨਾਂ ਦੇ ਮਾਪੇ ਇਹਨਾਂ ਨੂੰ ਵਧਾਈਆਂ ਦੇਣਗੇ ਹੋ ਸਕਦਾ ਪਹਿਲਾਂ ਇਹਨਾਂ ਦੇ ਮਾਪੇ ਇਹਨਾਂ ਨੂੰ ਇਸ ਕੰਮ ਤੋਂ ਰੋਕਦੇ ਹੋਣ ਕਿ ਬੇਟਾ ਆਪਾਂ ਨੇ ਕੀ ਲੈਣਾ ਹੈ ਜੇ ਕੰਮਾਂ ਤੂੰ ਪੜਿਆ ਕਰੋ ਪਰ ਨਾਲ ਨਾਲ ਆਹ ਵੀ ਜ਼ਰੂਰੀ ਹੈ ਕਲਚਰ ਐਕਟੀਵਿਟੀ ਹਰ ਹਰ ਵਾਰੀ ਨੰਬਰ ਨਹੀਂ ਨਾ ਸਾਨੂੰ ਪੜਾਈ ਜਾਂਦੇ ਆ ਪੜਾਈ ਹੋਰ ਕੁਝ ਜਾਂਦੇ ਆ ਜ਼ਿੰਦਗੀ ਚ ਕੰਮ ਕੁਝ ਹੋਰ ਆ ਰਿਹਾ ਤੁਸੀਂ ਮੈਨੂੰ ਦੱਸ ਦੋ a² b² 2ab ਦਾ ਫਾਰਮੂਲਾ ਵਰਤ ਕੇ ਕਦੇ ਕੇਲੇ ਖਰੀਦੇ ਆ ਤੁਸੀਂ ਨਾ ਪੜਾਈ ਜਾਂਦੇ ਸਾਨੂੰ tan θ cos theta ਵੀ ਸਾਇੰਸ ਵਾਲਿਆਂ ਨੂੰ ਪੜਾ ਲਓ ਯਾਰ ਉਹ ਪੜਾਈ ਜਾਂਦੇ ਸਨ ਉਹ ਇੱਕ ਨਾ ਪੋਸਟਮੈਨ ਦੀਆਂ ਪੋਸਟਾਂ ਨਿਕਲੀਆਂ ਡਾਕੀਏ ਰੱਖਣੇ ਸੀ ਡਾਕੀਏ ਪੋਸਟਾਂ ਨਿਕਲੀਆਂ ਚਲੋ ਥਿਉਰੀ ਚ ਪਾਸ ਹੋ ਗਏ ਕਹਿੰਦੇ ਜੀ ਇੰਟਰਵਿਊ ਹੋਊਗੀ ਇੱਕ ਬੰਦਾ ਆਇਆ ਉਹਦੀ ਇੰਟਰਵਿਊ ਆਈ ਉਹ ਕਹਿੰਦੇ ਵੀ ਬਾਕੀ ਸਾਰਾ ਕੁਝ ਠੀਕ ਹੈ ਕੁਆਲੀਫਿਕੇਸ਼ਨ ਠੀਕ ਹੈ ਸਭ ਕੁਝ ਠੀਕ ਹੈ ਇੰਟਰਵਿਊ ਹੈ ਪਹਿਲਾ ਸਵਾਲ ਧਰਤੀ ਤੋਂ ਚੰਨ ਤੱਕ ਦੀ ਦੂਰੀ ਕਿੰਨੀ ਹੈ ਉਹ ਕਹਿੰਦਾ ਜੀ ਜੇ ਇਸ ਰੂਟ ਤੇ ਚਿੱਠੀਆਂ ਭੰਡਣੀਆਂ ਫਿਰ ਮੇਰਾ ਜਵਾਬ ਹੈ ਜੀ ਯਾਰ ਰੱਖਣਾ ਡਾਕੀ ਹੈ ਤੁਸੀਂ ਪੁੱਛੀ ਜਨੋ ਚਾ ਧਰਤੀ ਤੋਂ ਚੰਨ ਤੱਕ ਦੀ ਦੂਰੀ ਉਹਨੂੰ ਹਿਆਰਪੁਰ ਤੋਂ ਆਦਮਪੁਰ ਭੋਗਪੁਰ ਪੁੱਛ ਲਓ ਫਗਵਾੜਾ ਪੁੱਛ ਲਓ ਕਿੰਨੀ ਦੀ ਦੂਰ ਪੈਂਦਾ ਉਹਨੇ ਚਿੱਠੀਆਂ ਭੰਡਣ ਜਾਣਾ ਉਹਨੇ ਸਾਡੇ ਸਿਲੇਬਸ ਚ ਹੋਰ ਕੁਝ ਪੜਾਈ ਜਾਂਦੇ ਆ ਕੋਈ ਗੱਲ ਨਹੀਂ ਹੌਲੀ ਹੌਲੀ ਅਸੀਂ ਸਿਲੇਬਸ ਨੂੰ ਪ੍ਰੈਕਟੀਕਲ ਕਰ ਰਹੇ ਹਾਂ ਕਿਉਂਕਿ ਦੇਖੋ ਅਕਲ ਬਦਾਮ ਖਾ ਕੇ ਨਹੀਂ ਆਉਂਦੀ ੱੱਕੇ ਖਾ ਕੇ ਆਉਂਦੀ ਹੈ ਪ੍ਰੈਕਟੀਕਲ ਜਿਆਦਾ ਕੰਮ ਜਿਹੜਾ ਤੁਹਾਨੂੰ ਪਰਫੈਕਟ ਬਣਾਉਂਦਾ ਹੈ ਥਿਉਰੀ ਚ ਠੀਕ ਹੈ ਥਿਉਰੀ ਵੀ ਬਹੁਤ ਜ਼ਰੂਰੀ ਹੈ ਪਰ ਥਿਉਰੀ ਦੇ ਨਾਲ ਜਦੋਂ ਪ੍ਰੈਕਟੀਕਲ ਨਾਲ ਹੋਵੇ ਤਾਂ ਫਿਰ ਪਰਫੈਕਟ ਇੱਕ ਰਿਜ਼ਲਟ ਆਉਂਦਾ ਫਿਰ ਸੋ ਪੜ੍ਹਾਈ 'ਚ ਵੀ ਤੁਸੀਂ ਦੇਖ ਲਿਓ ਜਿਹੜੇ ਬੱਚੇ ਗਿੱਧੇ 'ਚ ਫਸਟ ਆਏ ਆ ਜਿਹੜੇ ਲੁੱਡੀਆਂ 'ਚ ਫਸਟ ਆਏ ਆ ਜਿਹੜੇ ਭੰਗੜਿਆਂ 'ਚ ਫਸਟ ਆਏ ਆ ਜਿਹੜੇ ਕਵਿਤਾ 'ਚ ਫਸਟ ਆਇਆ ਸ਼ਰਤ ਰਾ ਲੋ ਪੜ੍ਹਾਈ 'ਚ ਵੀ ਫਸਟ ਆਉਣਗੇ ਉਹ ਕਿਉਂਕਿ ਸਾਰੇ ਪਾਸੇ ਹੁੰਦੇ ਆ ਫਿਰ ਉਹ ਫਿਰ ਉਹ ਸਾਰੇ ਪਾਸੇ ਆਪਣੀ એનર્ਜੀ ਲਾਉਂਦੇ ਆ ਉਹਨਾਂ ਨੂੰ ਚਾਹ ਹੁੰਦਾ ਜਨੂਨ ਹੁੰਦਾ ਕੁਝ ਕਰਨ ਦਾ ਸੋ ਜਨੂਨ ਤੋਂ ਬਿਨਾਂ ਨਹੀਂ ਗੱਲ ਹੋ ਸਕਦੀ ਸੋ ਆਪਣਾ ਅਹਿਮੀਅਤ ਜ਼ਰੂਰ ਬਣਾ ਕੇ ਰੱਖੋ ਜਿੱਥੇ ਵੀ ਹੈ ਗਿਓ ਤੁਹਾਡੀ ਤੁਹਾਡੇ ਬਿਨਾ ਸਰੇ ਨਾ ਮਤਲਬ ਜਿੱਥੇ ਜਾਉਂ ਮਤਲਬ ਸਰੇ ਨਾ ਨਹੀਂ ਤਾਂ ਆਪਣਾ ਤਾਂ ਇਹ ਹਾਲ ਹੈ આજ ਵੀ ਬਾਜ਼ਾਰ ਸੇ ਖਾਲੀ ਹੱਥ ਵਾਪਸ ਆ ਜਾਂਦਾ ਹੂੰ આજ ਵੀ ਬਾਜ਼ਾਰ ਸੇ ਖਾਲੀ ਹੱਥ ਵਾਪਸ ਆ ਜਾਂਦਾ ਹੂੰ ਪਹਿਲੇ ਪੈਸੇ ਨਹੀਂ ਥੇ ਹਬ ਖੁਆਇਸ਼ ਨਹੀਂ ਹੈ ਸੋ ਖਵਾਇਸ਼ਾਂ ਤਾਂ ਰੱਖੀਏ ਕਿ ਬਾਜ਼ਾਰ ਚੋਂ ਕੁਝ ਕੁਝ ਲੈ ਕੇ ਤਾਈਏ ਖੁਸ਼ੀ ਮਾਰ ਬੈਠੇ ਆ ਜ਼ਿੰਦਗੀ ਦੇ ਇੰਨੇ ਝਮੇਲੇ ਪੈ ਗਏ ਖਤਮ ਹੀ ਹੋ ਗਿਆਂ ਸੁਪਨੇ ਹੀ ਖਤਮ ਹੋ ਗਏ ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ ਉਸ ਤੋਂ ਵੀ ਖਤਰਨਾਕ ਹੁੰਦਾ ਹੈ ਘਰੋਂ ਕੰਮ ਤੇ ਤੇ ਕੰਮ ਤੋਂ ਕਰ ਜਾਣਾ ਕੁਝ ਨਵਾਂ ਕਰੀਏ ਕੁਝ ਸਮਾਜ ਲਈ ਕਰੀਏ ਅਬਦਲੀ ਤਾਂ ਹਰੇਕ ਆਦਾ ਸੋ ਲੱਗੇ ਹੋਇਆ ਮੈਨੂੰ ਚੰਗਾ ਲੱਗਿਆ ਜਦੋਂ ਮੈਨੂੰ ਇਨਵੀਟੇਸ਼ਨ ਦੇਣ ਆਏ ਬੀਏ ਵੀ ਕਾਲਜ ਦੀ ਪ੍ਰਬੰਧਕੀ ਕਮੇਟੀ ਮੈਂ ਕਿਹਾ ਮੈਂ ਜ਼ਰੂਰ ਆਉਂਗਾ ਜੀ ਕਿਉਂਕਿ ਮੈਨੂੰ ਤਾਂ ਪੁਰਾਣੇ ਦਿਨ ਯਾਦ ਆ ਗਏ ਅਸੀਂ ਵੀ ਐਂ ਖੜੇ ਹੁੰਦੇ ਸੀ ਵੀ ਕਦੋਂ ਸਾਡੀ ਵਾਰੀ ਆਊਗੀ ਫਿਰ ਉਸ ਤੋਂ ਬਾਅਦ ਇਹ ਦੇਖਦੇ ਸੀ ਕਿ ਵੀ ਕਦੋਂ ਸਾਡਾ ਰਿਜ਼ਲਟ ਆਊਗਾ ਕਈ ਵਾਰੀ ਬੱਸ ਪਹਿਲਾਂ ਆ ਜਾਂਦੀ ਸੀ ਰਿਜ਼ਲਟ ਲੇਟ ਹੁੰਦਾ ਸੀ ਸਸਾਨੂੰ ਤੂੰ ਜਿੱਤੀ ਜਿੱਦੇ ਦਿਨ ਪਤਾ ਲੱਗਦਾ ਸੀ ਵੀ ਅਸੀਂ ਉੱਥੋਂ ਫਸਟ ਆਏ ਸੀ ਗੱਲ ਫਸਟ ਆਉਣ ਦੀ ਨਹੀਂ ਗੱਲ ਪਰਫਾਰਮੈਂਸ ਦੀ ਆ ਬਸ ਐਸਾ ਪਰਫਾਰਮ ਕਰਕੇ ਬਸ ਚੜ ਜਾਂਦੇ ਸੀ ਕਿਉਂਕਿ ਉਦੋਂ ਉਦੋਂ ਅੱਗੇ ਬਸੇ ਨਹੀਂ ਆਉਂਦੀ ਸੀ ਫਿਰ ਫਿਰ ਘਰੇ ਨਹੀਂ ਪਹੁੰਚਦੇ ਫਿਰ ਘਰੋਂ ਕੁੱਟ ਪੈਣੀ ਸੀ ਤੁਸੀਂ ਤਾਂ ਵਧੀਆ ਸਕੂਲਾਂ 'ਚ ਪੜਦੇ ਹੋਂਡੀ ਏ ਵੀ ਐ ਇੱਥੇ ਵਧੀਆ ਪ੍ਰਬੰਧ ਐ ਸਤਾ ਸਰਕਾਰੀ ਆ ਨਾ ਪਰ ਇੱਕ ਗੱਲ ਆ ਜੋ ਸਰਕਾਰੀਅਨ ਸਿੱਖਦੇ ਆ ਨਾ ਉਹੋ ਪ੍ਰਾਈਵੇਟ ਨਹੀਂ ਸਿਖਾ ਸਕਦੇ ਪਹਿਲੀ ਗੱਲ ਤਾਂ ਇਹ ਕਿ ਜਦੋਂ ਘਰੋਂ ਚੱਲਦੇ ਆ ਸਕੂਲ ਵਾਸਤੇ ਸਭ ਤੋਂ ਪਹਿਲਾ ਫੈਸਲਾ ਲੈਣਾ ਸਿਖਾਉਂਦੇ ਆ ਸਰਕਾਰੀ ਸਕੂਲ ਡਿਸੀਜਨ 메ਕਿੰਗ ਪਾਵਰ ਬਣਾਉਂਦੇ ਉਹ ਕਿ ਜਦੋਂ ਘਰੋਂ ਚੱਲਦੇ ਆ ਸਕੂਲ ਵੱਲ ਨੂੰ ਰਾਹ 'ਚ ਫੈਸਲਾ ਕਰਨਾ ਹੁੰਦਾ ਚਲੋ ਘਰੋਂ ਤਾਂ ਨਿਕਲ ਗਏ ਸਕੂਲ ਅੱਜ ਜਾਣਾ ਹੈ ਜਾਂ ਨਾ ਨਹੀਂ ਤਾਂ ਇਹ ਤਾਂ ਫੋਨ ਕਰ ਦਿੰਦੇ ਅੱਜ ਤੁਹਾਡੇ ਬੱਚਾ ਨਹੀਂ ਆਇਆ ਇਹ ਪਾਵਰ ਸਿਰਫ ਸਰਕਾਰੀਆਂ ਕੋਲੇ ਆ ਫਿਰ ਜਾ ਕੇ ਪਹੁੰਚ ਕੇ ਇਹ ਫੈਸਲਾ ਕਰਨਾ ਹੁੰਦਾ ਅੱਧੀ ਛੁੱਟੀ ਵੇਲੇ ਭੱਜਣਾ ਹੈ ਜਾਂ ਅੱਠਵੇਂ ਪੀੜ ਚ ਭੱਜिए ਫਿਰ ਇੱਕ ਪੋਲੀਟੀਕਲ ਫੈਸਲਾ ਵੀ ਲੈਣ ਵਾਸਤੇ ਸਰਕਾਰੀ ਸਕੂਲਾਂ ਚ ਸਿੱਖਿਆ ਮਿਲਦੀ ਹੈ ਵੀ ਇਕੱਲੇ ਭੱਜੀਏ ਜਾਂ ਪੰਜ ਸੱਤ ਨੂੰ ਨਾਲ ਲੈ ਲਈਏ ਇੱਕ ਗਰੁੱਪ ਜਾਂ ਬਣਾ ਲਈਏ ਫਿਰ ਇਹ ਫੈਸਲਾ ਕਰਨਾ ਹੁੰਦਾ ਸਾਰੀ ਛੁੱਟੀ ਵੇਲੇ ਲੜਾਈ ਕਿਹਦੇ ਨਾਲ ਕਰਨੀ ਹੈ ਫਿਰ ਇਹ ਵੀ ਦੇਖਣਾ ਹੁੰਦਾ ਉਹਦੇ ਨਾਲ ਕਿੰਨੇ ਨੇ ਜੇ ਉਹਦੇ ਨਾਲ ਜ਼ਿਆਦੇ ਨੇ ਭੱਜਣਾ ਕਿੱਧਰ ਦੀ ਹੈ ਫਿਰ ਇਹ ਬੜੇ ਡਿਸੀਜਨ ਮੇਕਿੰਗ ਪਾਵਰਸ ਨੇ ਸਰਕਾਰੀ ਸਕੂਲ ਹੀ ਸਿਖਾ ਸਕਦੇ ਐ ਸੋ ਮੈਂ ਤਾਂ ਇਹੀ ਕਹਿਣਾ ਹੁੰਦਾ ਕਿ ਜਿੱਥੇ ਮਰਜ਼ੀ ਪੜੋ ਅਸੀਂ ਹੁਣ ਪ੍ਰਾਈਵੇਟ ਸਕੂਲਾਂ ਨੂੰ ਕੋਈ ਅਸੀਂ ਮੈਂ ਨਿੰਦਾ ਨਹੀਂ ਪਰ ਸਰਕਾਰੀ ਦੀ ਪੜਾਈ ਵੀ ਅਸੀਂ ਆਪ ਅਪਡੇਟ ਕਰ ਰਹੇ ਆ ਟੀਚਰਸ ਬਹੁਤ ਅੱਛੇ ਨੇ ਉਹਨਾਂ ਨੂੰ ਵੀ ਅਪਡੇਟ ਕਰ ਰਹੇ ਆ ਅੱਗੇ ਲੋਕਾਂ ਦੀ ਮਰਜ਼ੀ ਹੈ ਕਿ ਉਹ ਇੱਥੇ ਪੜਾ ਲੈਣ ਜਾਂ ਉੱਥੇ ਪੜਾ ਲੈਣ ਸਾਨੂੰ ਕੋਈ ਇਹਦੇ ਵਿੱਚ ਦਿੱਕਤ ਨਹੀਂ ਬਾਕੀ ਵਿਦਿਆ ਵਿਚਾਰੀ ਤਾਂ ਪਰ ਉਪਕਾਰੀ ਸੋ ਜਿਹੜੀ ਵਿਦਿਆ ਉਹ ਮਨੁੱਖ ਦਾ ਤੀਜਾ ਨੇਤਰ ਹੈ ਤੀਜੀ ਅੱਖ ਖੋਲਦੀ ਆ ਉਹਦੇ ਨਾਲ ਅੱਜ ਬਹੁਤ ਸਾਰੇ ਮੁਕਸਰ ਤੋਂ ਚੰਡੀਗੜ੍ਹ ਤੋਂ ਕਿੰਨੇ ਜ਼ਿਲ੍ਹਿਆਂ ਦੇ ਅੱਥ ਜ਼ਿਲ੍ਹਿਆਂ ਦੇ ਬੱਚੇ ਆਏ ਹੋਣਗੇ ਦੋ ਤਿੰਨ ਦਿਨਾਂ ਤੋਂ ਰਹਿੰਦੇ ਹੋਣਗੇ ਆਪਸ ਵਿੱਚ ਬ੍ਰੇਨਸਟਾਰਮਿੰਗ ਹੋਊਗੀ ਪਤਾ ਨਹੀਂ ਕਿੰਨੇ ਆਈਡੀਆਜ਼ ਨਿਕਲਣਗੇ ਅੱਗੇ ਦੀ ਅੱਗੇ ਬ੍ਰੇਨਸਟਾਰਮਿੰਗ ਦਾ ਜਮਾਨਾ ਹੈ ਸੋ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹਨਾ ਕਿ ਅਹਿਮੀਅਤ ਬਣਾਓ ਆਪਣੀ ਐਲਨ ਮਸਕ ਨੂੰ ਜਾਣਦੇ ਹੋ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ ਉਸ ਤੀਫਾ ਦੇਣ ਆ ਗਈ ਰਜਾਇਨ ਕਹਿੰਦੀ ਮੈਂ ਅਲਜਾਇਨ ਕਰਨਾ ਉਹ ਕਹਿੰਦਾ ਓਕੇ ਰੱਖ ਦੇ ਉਹ ਉਹਨ ਲੱਖ ਡਾਲਰ ਦਿੱਤਾ ਉਹਨੂੰ ਕਹਿੰਦਾ ਜਾ ਦੁਨੀਆ ਦੀ ਸੈਰ ਕਰਿਆ ਵਰਲਡ ਟੂਰ ਕਰਿਆ ਬਾਅਦ ਵਿੱਚ ਡਿਸਾਈਡ ਕਰ ਲਾਂਗੇ ਤੇਰੇ ਰਜਾਈਨ ਬਾਰੇ ਉਹਨੇ ਆਖਿਆ ਵਧੀਆ ਕੰਮ ਬਣ ਗਿਆ ਮੇਰਾ ਨਾਲੇ ਤਾਂ ਰਜਾਈਨ ਹੋ ਗਿਆ ਨਾਲੇ ਮੈਨੂੰ ਲੱਖ ਡਾਲਰ ਮਿਲ ਗਿਆ ਉਹ ਚਲੀ ਗਈ ਦੁਨੀਆ ਦਾ ਟੂਰ ਕਰਕੇ ਵਾਪਸ ਆ ਗਈ ਮਹੀਨੇ ਸਵਾ ਮਹੀਨੇ ਬਾਅਦ ਕਹਿੰਦੀ ਜੀ ਮੈਂ ਆ ਗਈ ਮੇਰ ਰਜਾਈਨ ਕੀ ਤਸਦੀ ਦੱਸੋ ਫਿਰ ਉਹ ਕਹਿੰਦਾ ਪਿਆਰ ਰਜਾਈਨ ਤੇਰਾ ਅਕਸੈਪਟਡ ਰਜਾਇਨ ਤੇਰਾ ਮਨਜ਼ੂਰ ਕਰ ਲਿਆ ਉਹ ਕਹਿੰਦੀ ਜੇ ਸੈਪਟੀ ਕਰਨਾ ਸੀ ਉਸੇ ਦਿਨ ਹੀ ਕਰ ਲੈਂਦੇ ਮੈਨੂੰ ਸਵਾ ਮਹੀਨੇ ਵਾਸਤੇ ਲੱਖ ਡਾਲਰ ਦੇ ਕੇ ਸਾਰੀ ਦੁਨੀਆ ਚ ਕਮਾਉਣ ਦਾ ਕੀ ਆਈਡੀਆ ਸੀ ਐਲਨ ਮਸਕ ਕਹਿੰਦਾ ਜਿਸ ਵੇਲੇ ਤੂੰ ਰਜਾਇਨ ਕਰਨ ਆਈ ਸੀ ਉਦੋਂ ਮੈਨੂੰ ਇਹ ਪਤਾ ਨਹੀਂ ਸੀ ਕਿ ਮੇਰੇ ਦਫਤਰ ਚ ਤੇਰੀ ਕੀ ਅਹਿਮੀਅਤ ਹੈ ਜਦੋਂ ਕਹਿੰਦਾ ਮੈਂ ਤੈਨੂੰ ਭੇਜਿਆ ਜੇ ਤੇਰੀ ਅਹਿਮੀਅਤ ਹੁੰਦੀ ਤੇਰੇ ਬਿਨਾ ਦਫਤਰ ਚ ਨਾ ਸਰਦਾ ਹੁੰਦਾ ਦੋ ਦਿਨਾਂ ਚ ਤਿੰਨ ਦਿਨਾਂ ਚ ਤਰਥੱਲੀ ਮੱਜ ਜਾਂਦੀ ਵੀ ਉਹ ਆਈ ਨਹੀਂ ਜੀ ਤਿੰਨ ਦਿਨ ਹੋ ਗਏ ਦਫ਼ਤਰ ਦਾ ਬੁਰਾ ਹਾਲ ਹੈ ਮੈਂ ਤੈਨੂੰ ਤਿੰਨ ਚਾਰ ਦਿਨਾਂ ਬਾਅਦ ਵਾਪਸ ਬੁਲਾ ਲੈਂਦਾ ਕੋਨਾ ਸਵਾ ਮਹੀਨਾ ਹੋ ਗਿਆ ਤੇਰੇ ਬਾਰੇ ਕਿਸੇ ਨੇ ਪੁੱਛਿਆ ਹੀ ਨਹੀਂ ਜਾ ਸ਼ਾਬਾਸ਼ ਨਿਕਲ ਜਾ ਸੋ ਆਖਦੀ ਐਮੀਅਤ ਬਣਾਓ ਤੁਹਾਡੇ বিনা ਸਰੇ ਨਾ ਭੀੜ ਮੇਂ ਬਹੁਤ ਸੇ ਚਿਹਰੇ ਦੇਖੇ ਹੈ ਇੱਕ ਚਿਹਰੇ ਕੇ ਪੀਛੇ ਇਤਨੇ ਭੀੜ ਕਭੀ ਨਹੀਂ ਦੇਖੀ ਸੋ ਕਰਾਊਡ ਪੁੱਲਰ ਬਣੋ ਕਰਾਊਡ ਨਾ ਬਣੋ ਅਰ ਮੈਂ ਸਪੈਸ਼ਲੀ ਅਜ ਮੇਰੇ ਨਾਲ ਕਰਮਜੀਤ ਅਨਮੋਲ ਆਇਆ ਬਹੁਤ ਪੰਜਾਬੀ ਫਿਲਮਾਂ ਦਾ ਵਧੀਆ ਕਲਾਕਾਰ ਸੀ ਦੋਨੋਂ ਇਕੱਠੇ ਹੀ ਪੜਦੇ ਹੁੰਦੇ ਸੀ ਮੈਂ ਤਾਂ ਪੜਦਾ ਹੁੰਦਾ ਸੀ ਮਤਲਬ ਕਰਮਜੀਤ ਵੀ ਨਾਲ ਹੁੰਦਾ ਸੀ ਤੇ ਬਾਅਦ ਦੇ ਵਿੱਚ ਇੱਕ ਫਿਲਮਾਂ ਦੇ ਵਿੱਚ ਜ ਸਾਡੇ ਨਾਲ ਇਹ ਤਾਂ ਆਰਟਿਸਟ ਕੰਮ ਕਰਦੇ ਰਹੇ ਅਸੀਂ ਇੱਕ ਕਵਿਤਾ ਗਾਉਂਦੇ ਹੁੰਦੇ ਸੀ ਸੰਤ ਰਾਮ ਉਦਾਸੀ ਦੀ ਤੁਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਬੜੀ ਕਮਾਲ ਦੀ ਆਵਾਜ਼ ਆ ਕਰਮਜੀਤ ਦੀ ਔਰ ਜਿਸ شدت ਔਰ ਜਿਸ ਦਰਦ ਨਾਲ ਉਹ ਗਾਉਂਦਾ ਸੀ ਮਤਲਬ ਜੱਜ ਤਾਂ ਚਲੋ ਜੱਜਮੈਂਟ ਕਰਦੇ ਲੋਕ ਵੀ ਰੋਣ ਲੱਗ ਜਾਂਦੇ ਸੀ ਵੀ ਯਾਰ ਵੀ ਜੇ ਆਹ ਮੁੰਡਾ ਫਾਸਟ ਨਾ ਆਇਆ ਫਿਰ ਜੱਜਾਂ ਤੇ ਸ਼ੱਕ ਹੋ ਜਾਊਗਾ ਫਸਾ ਸੋ ਮੈਂ ਅੱਜ ਦਾ ਮੌਕਾ ਕਿਉਂਕਿ ਮੈਂ ਜਾਣਾ ਅੰਮ੍ਰਿਤਸਰ ਜਾਣਾ ਹੈ ਪਰ ਮੈਂ ਚਾਹੂੰਗਾ ਕਿ ਕਰਮਜੀਤ ਇੱਕ ਵਾਰੀ ਆ ਕੇ ਕਮੀਆਂ ਦੇ ਬੇੜੇ ਦੀ ਜਿਹੜੀ ਦੋ ਲਾਈਨਾਂ ਉਹ ਦਿਆਂ ਪਲੀਜ਼ ਜ਼ੋਰਦਾਰ ਤਾੜੀਆਂ ਕਰਮਜੀਤ ਵਾਸਤੇ ਮਾਨ ਜੋ ਮੇਰੇ ਵੱਡੇ ਵੀਰ ਭਾਈ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਜਿੰਪਾ ਸਾਹਿਬ ਰਵਜੋਤ ਜੀ ਪ੍ਰਿੰਸੀਪਲ ਸਾਹਿਬ ਡਾਇਰੈਕਟਰ ਸਾਹਿਬ ਜ ਆ ਸਹਿਬਾਨ ਮੈਨੂੰ ਇਹ ਲੱਗਦਾ ਮੈਂ ਕਾਲਜ ਦੇ ਵਿੱਚ ਹੀ ਪੜਦਾ ਹੁਣ ਮੈਂ ਤਾਂ ਸਵਾਦ ਲੈ ਰਿਆ ਇਦਾਂ ਕਿਉਂਕਿ ਅਸੀਂ ਜਦੋਂ ਜਾਂਦੇ ਸੀ ਮੈਮ ਜਦੋਂ ਫਸ 2nd 3rd ਨਾਮ ਅਨਾਉਂਸ ਕਰ ਰਹੀ ਸੀ ਮੈਨੂੰ ਇਹ ਲੱਗਦਾ ਸੀਗਾ ਵੀ ਹੁਣ ਵੀ ਬੋਲਿਆ ਵੀ ਫਸ ਪ੍ਰਾਈਜ਼ ਭਗਵਾਨ ਸਿੰਘ ਡੈਕਲੇਮੇਸ਼ਨ ਚੋਂ ਔਰ ਸਟੋਨਿਕਸ ਚੋਂ ਲੋਕੀ ਦੇ ਵਿੱਚ ਕਰਮਜੀਤ ਸਿੰਘ ਫਸਟ ਆਏ ਨੇ ਮੈਨੂੰ ਇਹ ਲੱਗਦਾ ਸੀ ਵੀ ਇਦਾਂ ਬੋਲਣਗੇ ਹੁਣ ਕਿਉਂਕਿ ਅਸੀਂ ਇੰਨਾ ਸਟੇਜਾਂ ਤੋਂ ਹੀ ਆਏ ਆ ਸੋ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਮੈਂ ਬੇਨਤੀ ਕਰੂੰਗਾ ਮਾਨ ਸਾਹਿਬ ਨੂੰ ਵੀ ਕਿਉਂਕਿ ਅਸੀਂ ਉਹਦੋਂ ਵੀ ਕਿੱਥੇ ਗਾਉਂਦੇ ਰਹੇ ਆ ਤੇ ਉਹੀ ਸਮਾਂ ਦੁਆਰੇ ਅਸੀਂ ਬੰਨੀਏ ਮਾ ਤਰਤੀਏ ਤੇਰੀ ਗੋਦ ਨੂੰ ਜਨ ਹੋਰ ਬਥੇਰੇ ਮਾ ਤਰਤੀਏ ਤੇਰੀ ਗੋਦ ਨੂੰ ਚਨ ਹੋਰ ਬਥੇਰੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਭਗਦੇ ਅੱਖਾਂ ਚੁੰਨੀਆਂ ਤੇ ਤੰਦ ਕਰੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਜੰਮਦਾ ਬੰਦਾ ਸਿਰੀਏ ਕਕੇ ਆਂਦੀ ਮੀਰੀ ਪੀਰੀਏ ਜਿੱਥੇ ਕਰਜੇ ਹੇਠ ਪੰਜੀਰੀਏ ਬਾਪੂ ਦੇ ਕਰਜੇ ਦੇ ਸੂਤ ਪੁੱਤ ਮਦੇ ਜਿਹੜੇ ਧੀਆ ਹੋ ਕੇ ਭਰ ਦਿਆਂ ਅਸਮਾਨ ਜੜੇਰੇ ਤੂੰ ਮਗਦਾਰਈ ਵੇ ਸੂਰਜਾ ਕਮਿਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਥੈਂਕ ਯੂ ਜੀ ਥੈਂਕ ਯੂ so much ਹਰ ਜੱਸਪ ਕਿੰਨੇ ਕੇ ਨੰਬਰ ਦੇ ਦੋਗੇ ਜੀ ਸੋ ਮੈਂ ਸਾਰੇ ਜਿੰਨੇ ਵੀ ਅਪਕਮਿੰਗ ਸਾਡੇ ਕਵਿਤਾ ਉਚਾਰਨ ਤੇ ਜ ਮਿਹਨਤ ਕਰੋ ਫਲ ਦੀ ਉਡੀਕ ਨਾ ਕਰੋ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰਮਸ਼ ਕੰਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਸੋ ਜੇ ਮਾਲੀ ਹਰ ਰੋਜ਼ੀ ਆਪਣੇ ਹੱਥੀ ਲਾਏ ਬੂਟੇ ਨੂੰ ਦੇਖਣ ਲੱਗ ਜੇ ਉਹ ਤਾਂ ਕਲੀਆਂ ਹੀ ਝਾੜ ਦਊਗਾ ਉਹਦੀਆਂ ਫੁੱਲ ਬਣਣੇ ਨਹੀਂ ਉਹਨੇ ਸੋ ਇਸ ਕਰਕੇ ਮੈਂ ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਐਨੀ ਤੁਹਾਡੀ ਮੈਨੇਜਮੈਂਟ ਵਧੀਆ ਹੈ ਔਰ ਜਿੰਨੇ ਵੀ ਫਸਟ ਆਏ ਔਰ ਜਿੰਨੇ ਵੀ ਅਜੇ ਐਟਮਾ ਹੋਰ ਹੋਣਗੇ ਮੈਂ ਇਥੋਂ ਮੈਨੂੰ ਜਾਣਾ ਪੈਣਾ ਹੈ ਅੰਮ੍ਰਿਤਸਰ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ उन्होंने अमृतसर साहब आना है उन्होंने रिश करना है जिमेवार जो लाइया वास्ते न लोगों को अक्सर कहते सुना है जिंदा रहे तो फिर मिलेंगे लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे बहुत बहुत धन्यवाद बहुत बहुत मेहरबानी जदो मर्जी बुला लो जी जदो मर्जी आ जाएंगे बहुत बहुत धनबाद जी Thank you, sir, for this.